ਇਹ ਟਰਾਲੀ ਫਿਰ ਇੱਧਰਲੇ ਬੰਨੇ ਆਉਂਦੀ ਜੀ।
ਇੱਧਰ ਹੁੰਦੀ ਸੀ?
ਹਾਂਜੀ, ਤੇ ਬੱਸ ਵੀ ਇੱਧਰ ਆਉਂਦੀ ਤੇ ਬੱਸ ਦੀ ਫੇਟ ਵੱਜੀ ਜੀ, ਉਹਦੇ ਕਰਕੇ ਇੱਥੋਂ ਨਾਲ ਗੰਨੇ ਦੀ ਲੱਦ, ਤੁਹਾਨੂੰ ਪਤਾ ਮਾਸਾ ਅੱਜ ਕੱਲ੍ਹ ਹਾਈਡ੍ਰੋਲਿਕ ਟਰੈਕਟਰ ਨੇ, ਉਹ ਕੋਲ ਵੀ ਓਵਰ ਬੈਲੈਂਸ ਕਿਤੇ ਹੋ ਗਿਆ, ਟਰੈਕਟਰ ਵਾਲੀ ਤੋਂ ਵੀ ਲੱਗ ਗਈ, ਉਹਦੇ ਨਾਲ ਇਹਦੇ ਗੰਨੇ ਦੇ ਥੱਲੇ ਥੱਲੇ ਆ ਗਈ, ਆਹ ਡਿੱਗਣ।
ਹਾਂ ਹਾਂ, ਹਾਂ, ਸਿੱਧਾ ਹੀ ਡਿੱਗ ਪਿਆ ਇੱਥੇ। ਹੂੰ ਓਹੋ, ਨਹੀਂ ਨਹੀਂ, ਮਰ ਮਰ ਗਿਆ ਉਹ ਟਰੈਕਟਰ ਤੋਂ ਉਧਰ।
ਬੰਦਾ ਡੈਥ ਆਪਣੇ ਮਾਝੀ ਮੀਆਂ ਵਾਲੇ ਸਰਪੰਚ ਉਹਦਾ ਬੰਦਾ ਸੀ ਜੀ, ਮਾਝੀ ਮੀਆਂ ਵਾਲੇ ਸਰਪੰਚ।
ਹੈਂ,
ਮਾਝੂ ਹੀ ਇਹਦਾ ਜੀ।
ਮਾਝੀ ਮੀਆਂ ਦਾ?
ਹਾਂਜੀ,
ਅੱਛਾ, ਤੇ ਟਰਾਲੀ ਕਿਹਦੀ?
ਸਰਪੰਚ ਦੇ ਆਪਣੇ ਸਰਪੰਚ ਮਾਝੂ ਮੀਆਂ ਦਾ
ਮਾਝੀ ਮੀਆਂ ਵਾਲਾ ਆਪਣਾ ਸਰਪੰਚ ਨਹੀਂ ਜੀ,
ਆਹੋ,
ਉਹਦੀ।
ਹਾਂਜੀ ਭਾਈ।
ਉਹਦਾ ਗੰਨਾ ਲਿਆਉਣ ਡਏ ਸੀ।
ਤੇ ਮਾਝੀ ਮੀਆਂ ਵਾਲੇ ਸਰਪੰਚ ਦਾ ਸੀ?
ਹਾਂਜੀ ਹਾਂ, ਮਾਝੀ ਮੀਆਂ ਪ੍ਰੇਮ
ਹਾਂਜੀ ਹਾਂਜੀ,
ਅੱਛਾ, ਮੁੰਡਾ ਕਿੱਥੋਂ ਦਾ ਸੀ?
ਦਾ ਮੁੰਡਾ ਮਾਝੀ ਮੀਆਂ ਦਾ ਹੀ, ਡਰਾਈਵਰ
ਉਹ ਵੀ ਉੱਥੋਂ ਦੇ ਮਾਝੂ ਮੀਆਂ ਦੇ
ਮਾਝੀ
ਪਿੰਡ ਦਾ ਹੀ।
ਰਾਜ ਸਿੱਖ ਹੀ?
ਔਰ ਨਹੀਂ, ਕ੍ਰਿਸਚਨ ਸੀਗਾ,
ਰਾਤ ਸਿੱਖੀ।
ਹੈਂ,
ਕ੍ਰਿਸਚਨ।
ਡਰਾਈਵਰ
ਕ੍ਰਿਸਚੀਅਨ? ਅੱਛਾ,
ਵਾਹਵਾ ਦੇਰ ਦਾ ਹੀ ਇੰਨਾ ਰਹਿੰਦਾ ਹੈ, ਵਾਹਵਾ ਦੇਰ ਦਾ ਹੀ ਕੰਮ ਕਰਦਾ ਹੈ ਇਹਨਾਂ
ਹੈਂ, ਅੱਛਾ, ਹੈਂ,
ਰੇਲਿੰਗ ਵਾਸਤੇ PWD ਤੇ।
ਕੋਈ ਨਹੀਂ, ਕੋਈ ਨਹੀਂ ਗੱਲ ਬਹੁਤ ਇੱਥੋਂ ਤੇ ਬੰਦਾ ਬਚ ਹੀ ਨਹੀਂ ਸਕਦਾ।
ਆਹੋ, ਨਹੀਂ ਜੀ ਬਚਣਾ ਕੀ, ਉਹਨੇ ਛਾਲ ਤੇ ਮਾਰੀ ਜੀ, ਉਹ ਛਾਲ ਵੀ ਇਸੇ ਸਾਈਡ ਨੂੰ ਮਾਰ ਲਈ।
ਹੂੰ ਹੈਂ,
ਛਾਲ ਤੇ ਮਾਰਤੀ ਉਹਨੇ, ਮਾਰੀ ਇਸੇ ਸਾਈਡ ਨੂੰ ਹੀ,
ਇੱਧਰ ਤੋਂ ਹੀ?
ਆ ਇੱਧਰ ਨੂੰ ਵੱਜ ਗਈ ਤੇ ਉੱਪਰ ਤੇ ਆੜ ਡਿੱਗਿਆ।
ਇੱਧਰ ਨੂੰ ਹੀ, ਉਹ ਟਰੈਕਟਰ ਲੈ ਗਿਆ ਫਿਰ ਨਾਲ ਹੀ।
ਓਹੋ, ਅੱਛਾ,
ਬੱਸ ਦਾ ਵੀ ਇਹ ਪਤਾ ਲੱਗਾ, ਬੱਸ ਆਨੰਦ ਵਾਲਿਆਂ ਦੀ ਸੀ।
ਅੱਛਾ।
ਆਨੰਦ ਵਾਲਿਆਂ ਦੀ?
ਆਨੰਦ ਵਾਲਿਆਂ ਦੀ ਬੱਸ ਸੀ, ਇੱਥੇ ਦੱਸਣ ਦਾ ਆਨੰਦ ਵਾਲਿਆਂ ਦੀ ਬੱਸ ਸੀ।
ਅੱਛਾ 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 ਅੱਛਾ, ਕੋਈ ਨਹੀਂ। ਟਰੈਕਟਰ ਵੀ ਸਾਰਾ ਖਰਾਬ ਹੋ ਗਿਆ, ਟੁੱਟ ਗਿਆ।
ਹਾਂ ਜੀ, ਟਰੈਕਟਰ ਸਿੱਧਾ ਜਾ ਕੇ।
ਹਾਂ ਹਾਂ, ਹੂੰ ਹੂੰ ਚਲੋ ਕੋਈ ਨਹੀਂ, ਇੱਦਾਂ ਦੀ ਮਦਦ ਕਰਾਂਗੇ, ਕੋਈ ਨਹੀਂ। ਹਾਂ, ਉਮਰ ਹੀ ਉਹਦੀ?
ਹੈਗੀ 42 ਕੁ ਸਾਲ ਹੈਗੀ ਸਰ।
ਅੱਛਾ, ਟਰੈਕਟਰ ਵਾਲੀ ਤੁਹਾਡਾ ਹੀ?
ਟਰੈਕਟਰ ਵਾਲੀ ਆਪਣਾ ਹੀ ਗੰਨਾ ਬੜਾ ਪੁਰਾਣਾ ਹੀ ਬੰਦਾ।
ਅੱਛਾ, ਇਹ ਪਤਾ ਨਹੀਂ ਲੱਗਾ ਵੀ ਕਿੱਦਾਂ ਹੋ ਗਿਆ।
ਨਹੀਂ, ਉਹ ਆਨੰਦ ਬੱਸ ਵਾਲੇ ਨੇ ਮਾਰਤੀ, ਸਾਈਡ ਮਾਰਤੀ, ਇੱਥੋਂ ਸਾਈਡ ਮਾਰੀ ਆ, ਸ਼ੀਸ਼ੇ ਭੱਜੇ ਸਾਰੇ।
ਹਾਂ,
ਲੰਘਾਂ ਦਈ ਨੂੰ ਸਾਈਡ ਮਾਰੀ ਆ, ਟਰਾਲੀ ਸੰਤੁਲਨ ਖਰਾਬ ਹੋਣ ਕਰਕੇ ਟਰਾਲੀ ਡਿੱਗ।
ਅੱਛਾ, ਓਹੋ,
ਹੁਣ ਕਲੀਅਰ ਹੋ ਗਿਆ, ਬੱਸ ਦਾ ਵੀ ਸਾਰਾ ਕਲੀਅਰ ਹੋ ਗਿਆ।
ਹਾਂ,
ਰਾਤੀ ਤੇ ਨਹੀਂ ਕਲੀਅਰ ਹੋਇਆ, ਹੁਣ ਸਾਰਾ ਕਲੀਅਰ ਹੋ ਗਿਆ। ਹੁਣ ਜਿਹੜੀ ਸਵਾਰੀਆਂ ਵਿੱਚ ਬੈਠੀਆਂ ਉਹ ਦੱਸਣ ਦੀਆਂ ਵੀ ਉਹਦੇ ਉਹ ਬੱਸ ਭਜਾ ਕੇ ਲੈ ਗਿਆ, ਬੱਸਾਂ ਸਵਾਰੀਆਂ ਵੀ ਉਤਾਰੀਆਂ ਇੱਥੋਂ।
ਅੱਛਾ, ਹਾਂ,
ਬੱਸ ਵਾਲੇ ਦਾ ਕਸੂਰ ਆ ਸਾਰਾ।
ਵਿਆਹ ਸੀਗਾ?
ਵਿਆਹ ਸੀ, ਬੱਚੇ
ਛੋਟੇ ਛੋਟੇ ਬੱਚੇ, ਛੋਟੇ ਛੋਟੇ ਤਿੰਨ ਬੱਚੇ ਨੇ ਉਹਦੇ। ਉਹਦਾ ਘਰ ਵੀ ਨਹੀਂ ਹੈਗਾ ਉਹਦਾ ਆਪਣਾ ਵੀ, ਜਿਹੜਾ ਘਰ ਦੇ ਵੀ ਰਹਿਣਾ ਵਾ, ਡੇਰੇ ਤੇ ਇਹਦੇ ਤੇ ਰਹਿੰਦੇ ਆ।
ਘਰ ਵੀ ਡੇਰੇ ਮੇਰੇ ਤੇ ਰਹਿ ਜਾਂਦੇ ਆ ਵਿਚਾਰਾ,
ਅੱਛਾ,
ਬਹੁਤਾ ਗਰੀਬ ਸੀ ਬੱਸ।
ਓਹੋ, ਬਹੁਤ ਧੱਕਾ ਹੋਇਆ ਯਾਰ। ਕੋਈ ਨਹੀਂ, ਉਹਦੀ ਵਾਈਫ ਦੀ ਆਪਾਂ ਮਦਦ ਕਰਾਉਂਦੇ ਹਾਂ। ਬੱਬੂ ਭਾਜੀ, ਮਾਰਕੀਟ ਕਮੇਟੀ ਵੱਲੋਂ ਇਹਦਾ ਕੇਸ ਤਿਆਰ ਕਰਾਓ।
ਘਰ ਵਾਲੀ ਵੀ।
ਓਕੇ ਜੀ, ਕਰਾ ਦਿੰਦੇ ਜੀ,
ਮੈਂ ਤਹਿਸੀਲਦਾਰ ਨੂੰ ਵੀ ਕਹਿੰਦਾ, SDM ਸਾਹਿਬ ਨੂੰ ਕਹਿ ਕੇ ਉਹ ਤੋਂ ਵੀ ਆਪਾਂ ਕਰਾਉਂਦੇ ਹਾਂ।
ਕਰਾ ਦਿੰਦੇ ਜੀ।
ਠੀਕ ਹੈ ਨਾ? ਹਾਂ, ਨਾ ਨਾ, ਕੋਈ ਨਹੀਂ, ਨਾਲ ਆਪਾਂ ਬੇਟਾ ਨਾਲ ਆ। ਮੈਂ ਤੇ ਮੈਨੂੰ ਪਤਾ ਲੱਗਾ ਰਾਤੀ ਤੇ ਮੈਂ ਬਾਹਰ ਸੀਗਾ, ਹੋਰੇ ਤਾਈਓ ਉਸ ਵੇਲੇ ਆ। ਠੀਕ ਹੈ ਨਾ? ਹਾਂ, ਕੋਈ ਗੱਲ, ਹਾਂ ਠੀਕ। ਕੱਲ੍ਹ ਸ਼ਾਮੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ।
ਇੱਕ ਸਾਡਾ ਕਿਸਾਨ ਵੀਰ ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ, ਉਹ ਦੋਵਾਂ ਦਾ ਤਵਾਜ਼ਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਗ ਪਏ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ, ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ, ਮੈਂ ਦੇਖਿਆ ਕਿ ਪੁਲ ਥੋੜ੍ਹਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘੱਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੁਲ ਨੂੰ ਵੀ ਚੌੜਾ ਕਰਾਵਾਂਗੇ ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਦਦ ਵੀ ਸਰਕਾਰ ਕੋਲੋਂ ਜਿਹੜੀ ਕਰਵਾਵਾਂਗੇ। ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਿਤ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ, ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਬਣਾ ਕੇ ਜਿਹੜਾ Punjab ਸਰਕਾਰ ਨੂੰ ਜਿਹੜਾ ਭੇਜਾਂਗੇ। ਬਹੁਤ ਦੁੱਖ ਹੋਇਆ, ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ, ਇਸ ਕਰਕੇ ਮੈਂ ਦੇਖਣ ਆਇਆ ਸੀਗਾ, ਮੌਕਾ ਦੇਖਣ ਆਇਆ ਸੀ।
ਮੰਤਰੀ ਸਾਹਿਬ, ਦੇਖਿਆ ਕਿ ਪੁਲ ਦੀਆਂ ਜਿਹੜੀਆਂ ਸਾਈਡਾਂ ਕਾਫੀ ਪੁਰਾਣੀਆਂ ਨੇ, ਮੁਰੰਮਤ ਹੋਣ ਵਾਲੀ। ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਘੋਨੇ ਪੁਲ ਹੈ, ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ, ਉਹਨਾਂ ਲਈ ਕੀ ਪ੍ਰਬੰਧ ਕੀਤੇ ਜਾਣ?
ਨਹੀਂ, ਇਹਦਾ ਕਰਦੇ ਹਾਂ। ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ, ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਢੰਗ ਦੇ ਨਾਲ ਬਣਵਾ ਕੇ ਦਿੰਦੇ ਹਾਂ। ਮਤਲਬ ਮਾੜੀ ਗੱਲ ਵੈਸੇ ਕਦੀ ਇੱਥੇ ਘਟਨਾ ਵਾਪਰੀ ਨਹੀਂ, ਇਹ ਪਹਿਲੀ ਵਾਰ ਹੀ ਮਤਲਬ ਪਿਛਲੇ 10-15 ਸਾਲ 'ਚ ਪਹਿਲੀ ਵਾਰ ਇੱਦਾਂ ਹੋਇਆ। ਪਰ ਕਿਉਂਕਿ ਬੱਸ ਤੇ ਟਰੈਕਟਰ ਜਿਹੜਾ ਆਹਮੋ ਸਾਹਮਣੇ ਹੋ ਗਏ, ਇਸ ਕਰਕੇ ਮੁੰਡਾ ਮਤਲਬ ਵਿਚਾਰਾ ਸਾਡੇ ਕੋਲੋਂ ਚਲਾ ਗਿਆ। ਪਰ ਜਿਹੜੇ ਪੁਲ ਠੀਕ ਨਹੀਂ ਗੇ, ਪੁਲ ਆਪਾਂ ਠੀਕ ਕਰਾਵਾਂਗੇ। ਹਾਂ।